ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅ, ਲੰਬੇ ਅਰਸੇ ਤੋਂ ਸਾਡੇ ਪਿੰਡ ਦੀ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਲੱਖਣ ਕੇ ਪੱਡਾ ਪਿੰਡ ਦੇ ਪ੍ਰਵਾਸੀ ਭਾਰਤੀ, ਉਹਨਾਂ ਦੇ ਉਪਰਾਲੇ ਦੇ ਸਦਕਾ ਸਮੂਹ ਸਾਧ ਸੰਗਤ ਲੱਖਣ ਕੇ ਪੱਡਾ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅਤੇ ਆ ਰਹੇ ਨਿਕਟ ਭਵਿੱਖ ਦੇ ਵਿੱਚ ਅ, ਸਾਡੇ ਆਪਣੇ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਪਿੰਡ ਲੱਖਣ ਕੇ ਪੱਡਾ ਗੁਰਦੁਆਰਾ ਲਹਿੰਦਾ ਪਾਸਾ ਵਿਖੇ ਮਹਾਨ ਗੁਰਮਤਿ ਸਮਾਗਮ ਅਤੇ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਆ, ਜਿਸ ਵਿੱਚ ਨੌਂ ਸਾਲ ਤੋਂ ਤੇਰਾਂ ਸਾਲ ਦੇ ਬੱਚਿਆਂ ਦੇ ਮੁਕਾਬਲੇ ਹੋਣਗੇ ਅਤੇ ਤੇਰਾਂ ਸਾਲ ਤੋਂ ਅਠਾਰਾਂ ਸਾਲ ਤੱਕ ਦੇ ਬੱਚਿਆਂ ਦੇ ਜਿਹੜੇ ਉਹ ਮੁਕਾਬਲੇ ਕਰਾਏ ਜਾਣਗੇ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਮਾਨ ਸਿੰਘ, ਸਾਬਕਾ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਵਿਸ਼ੇਸ਼ ਤੌਰ ਤੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਭਾਈ ਪ੍ਰਭਜਿੰਦਰ ਸਿੰਘ ਜੀ ਰਿਆੜ ਹਜੂਰੀ ਰਾਗੀ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸੰਗਤਾਂ ਨੂੰ ਕੀਰਤਨ ਨਾਲ ਨਿਹਾਲ ਕਰਨਗੇ। ਸੋ ਇਹ ਸਾਰਾ ਪ੍ਰੋਗਰਾਮ ਜਿਹੜਾ ਵਾ, ਇਸ ਪੂਰੀ ਸਾਧ ਸੰਗਤ ਪਿੰਡ ਲੱਖਣ ਕੇ ਪੱਡਾ ਨੇ ਸਾਰਿਆਂ ਨੇ ਮਿਲ ਕੇ ਇਹ ਉਲੀਕਿਆ ਵਾ ਤੇ ਇਹ ਇਹਦੇ ਵਿੱਚ ਜਿਹੜੇ ਕਪੂਰਥਲੇ ਜ਼ਿਲ੍ਹੇ ਦੇ ਬੱਚੇ ਆ, ਉਹ ਸਾਰੇ ਪਾਰਟੀਸਪੇਟ ਕਰ ਸਕਦੇ ਆ ਤੇ ਸਾਰਿਆਂ ਨੂੰ ਅਸੀਂ ਲੰਗਰ ਦਾ ਜਿਹੜਾ ਉਹ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਦਸਤਾਰਾਂ ਦੇ ਲੰਗਰ ਜਿਹੜੇ ਆ ਉਹ ਲਾਏ ਜਾਣਗੇ। ਜਿਹੜੇ ਸਾਡੇ ਛੋਟੇ ਬੱਚੇ ਆ, ਨੌਂ ਸਾਲ ਤੋਂ ਤੋਂ ਜਾਂ ਛੋਟੇ ਹੁੰਦਿਆਂ ਤੋਂ ਵੀ ਜਿਹੜੇ ਵੀ ਬੱਚੇ ਪਗੜੀ ਬੰਨਣ ਦੇ ਵਿੱਚ, ਦਸਤਾਰ ਬੰਨਣ 'ਚ ਆਪਣੇ ਇੰਟਰਸਟ ਰੱਖਦੇ ਆ, ਉਹਨਾਂ ਨੂੰ ਦਸਤਾਰਾਂ ਜਿਹੜੀਆਂ ਵਾ ਉਹ ਫ੍ਰੀ ਦਿੱਤੀਆਂ ਜਾਣਗੀਆਂ ਮੌਕੇ ਦੇ ਉੱਤੇ। ਤੇ ਜਿਹੜੇ ਮੁਕਾਬਲੇ ਦੇ ਵਿੱਚ ਪਹਿਲਾ, ਦੂਜਾ ਤੇ ਤੀਜਾ ਸਥਾਨ ਪ੍ਰਾਪਤ ਕਰਨਗੇ, ਉਹਨਾਂ ਨੂੰ ਕਰਮਵਾਰ ਇਕਵੰਜਾ ਸੌ, ਇਕਤਾਲੀ ਸੌ ਤੇ ਇਕੱਤੀ ਸੌ, ਤੇ ਜਿਹੜਾ ਛੋਟੇ ਵਰਗ ਆ ਨੌਂ ਤੋਂ ਤੇਰਾਂ ਸਾਲ ਦੇ, ਉਹਨਾਂ ਨੂੰ ਇਕੱਤੀ ਸੌ, ਇੱਕੀ ਸੌ ਤੇ ਗਿਆਰਾਂ ਸੌ ਦੇ ਜਿਹੜੇ ਆ ਉਹ ਪ੍ਰਾਈਜ਼ ਦਿੱਤੇ ਜਾਣਗੇ। ਇਹ ਪ੍ਰੋਗਰਾਮ ਛੇ ਅਪ੍ਰੈਲ ਦਿਨ ਐਤਵਾਰ ਗੁਰਦੁਆਰਾ ਲਹਿੰਦਾ ਪਾਸਾ ਲੱਖਣ ਕੇ ਪੱਡਾ ਵਿਖੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸੋ ਇਹ ਸਾਡਾ ਸਾਰਾ ਪ੍ਰੋਗਰਾਮ ਆ। ਬਾਕੀ ਬੱਚਿਆਂ ਨੂੰ ਬੇਨਤੀ ਆ ਕਿ ਉਹ ਨੌਂ ਵਜੇ ਤੱਕ ਇੱਥੇ ਗੁਰਦੁਆਰਾ ਸਾਹਿਬ ਵਿਖੇ ਆ ਕੇ ਰਿਪੋਰਟ ਕਰ ਦੇਣ। ਆਪਣੇ ਸ਼ੀਸ਼ਾ ਤੇ ਹੋਰ ਸਮੱਗਰੀ ਜਿਹੜੀ ਆ ਦਸਤਾਰ ਮੁਕਾਬਲਿਆਂ ਵਿੱਚ ਲੋੜੀਂਦੀ ਹੁੰਦੀ ਆ, ਉਹ ਨਾਲ ਲੈ ਕੇ ਆਉਣ। ਦਸ ਵਜੇ ਤੋਂ ਬਾਰਾਂ ਵਜੇ ਤੱਕ ਜਿਹੜਾ ਇਹ ਪ੍ਰੋਗਰਾਮ ਆ ਉਹ ਦਸਤਾਰ ਮੁਕਾਬਲਿਆਂ ਦਾ ਕਰਾਇਆ ਜਾਵੇਗਾ। ਠੀਕ ਬਾਰਾਂ ਵਜੇ ਭਾਈ ਪ੍ਰਭਜਿੰਦਰ ਸਿੰਘ ਰਿਆੜ ਉਹ ਆਪਣੇ ਕੀਰਤਨੀ ਜਥੇ ਨਾਲ ਗੁਰਸੰਗਤ ਨੂੰ ਗੁਰਸ਼ਬਦ ਦੇ ਨਾਲ ਜੋੜਨਗੇ। ਉਪਰੰਤ ਸਿੰਘ ਸਾਹਿਬ ਗਿਆਨੀ ਮਾਨ ਸਿੰਘ ਉਹ ਦੋ ਵਜੇ ਤੱਕ ਇਹ ਸਾਰਾ ਪ੍ਰੋਗਰਾਮ ਪ੍ਰੋਗਰਾਮ ਚੱਲੂਗਾ। ਉਪਰੰਤ ਗੁਰੂ ਕਾ ਲੰਗਰ ਜਿਹੜਾ ਉਹ ਅਟੁੱਟ ਵਰਤਾਇਆ ਜਾਵੇਗਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਤੇ ਸੂਚਿਤ ਕੀਤਾ ਜਾਂਦਾ ਹੈ, ਇਹ ਜੋ ਸਮਾਗਮ ਕਰਵਾਇਆ ਜਾ ਰਿਹਾ ਹੈ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਆਪਣੇ ਬੱਚੇ ਦਸਤਾਰ ਸੰਬੰਧੀ ਸਿੱਖ ਸਕਣ, ਦਸਤਾਰ ਬੰਨ੍ਹ ਸਕਣ, ਕਿਉਂਕਿ ਦਸਤਾਰ ਇੱਕ ਸਿੱਖ ਦੀ ਬੜੀ ਵੱਡੀ ਨਿਸ਼ਾਨੀ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਛੇ ਅਪ੍ਰੈਲ ਦਿਨ ਐਤਵਾਰ ਨੂੰ ਲਹਿੰਦੇ ਪਾਸੇ ਗੁਰਦੁਆਰਾ ਸਾਹਿਬ ਵਿਖੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।